ਜਦੋਂ ਮੌਸਮ ਚੇਂਜ ਹੁੰਦਾ ਵਾ, ਸਰਦੀਆਂ ਤੋਂ ਗਰਮੀਆਂ ਆਉਂਦੀਆਂ ਜਾਂ ਗਰਮੀਆਂ ਤੋਂ ਸਰਦੀਆਂ ਆਉਂਦੀਆਂ ਨੇ, ਉਹਨਾਂ ਦਿਨਾਂ ਦੇ ਵਿੱਚ car ਦੇ ਟਾਇਰਾਂ ਦਾ air ਪ੍ਰੈਸ਼ਰ ਜ਼ਰੂਰ ਚੈੱਕ ਕਰ ਲੈਣਾ ਚਾਹੀਦਾ, ਕਿਉਂਕਿ ਇਹ ਚੇਂਜ ਹੋ ਜਾਂਦਾ ਹੁੰਦਾ ਹਵਾ ਮੌਸਮ ਦੇ ਹਿਸਾਬ ਦੇ ਨਾਲ ਪ੍ਰੈਸ਼ਰ ਇਹਦਾ। ਹੁਣ ਜਿਵੇਂ ਮੇਰੀ ਗੱਡੀ 'ਚ ਮੂਹਰਲਿਆਂ ਦਾ 36 ਆ, ਇਹ 'ਚ 40 ਆ ਰਿਹਾ ਵਾ ਅਤੇ ਪਿਛਲਿਆਂ 44 ਆ ਰੈਕਮੈਂਡਡ ਅਤੇ 46 47 ਆ। ਹੁਣ ਇਹਨੂੰ ਪ੍ਰੈਸ਼ਰ ਨੂੰ ਸਹੀ ਕਰਨਾ ਵਾ। ਜੇ ਕਿਸੇ ਦੀ car ਦੇ ਵਿੱਚ ਆਪਸ਼ਨ ਨਹੀਂ ਹੈਗੀ air ਪ੍ਰੈਸ਼ਰ ਚੈੱਕ ਕਰਨ ਦੀ, ਤਾਂ ਜਿਹੜਾ ਡਰਾਈਵਰ ਸਾਈਡ ਡੋਰ ਹੁੰਦਾ ਵਾ, ਉਹਦੇ ਉੱਤੇ ਵੀ ਲਿਖਿਆ ਹੁੰਦਾ ਵਾ ਟਾਇਰਾਂ ਦਾ ਐਕਚੁਅਲ ਸਾਈਜ਼ ਅਤੇ ਪ੍ਰੈਸ਼ਰ। ਹੁਣ ਜਿਵੇਂ ਇੱਥੇ ਪ੍ਰੈਸ਼ਰ ਲਿਖਿਆ 35 42 ਅਤੇ ਹੁਣ ਸਕਰੀਨ 'ਚ ਹੋਰ ਆ ਰਿਹਾ ਸੀ ਕਿਉਂਕਿ ਉਹ ਮੌਸਮ ਦੇ ਹਿਸਾਬ ਨਾਲ ਆ ਰਿਹਾ ਸੀਗਾ। ਇਹ ਜਾਂਦੀ ਆਲ ਟਾਈਮ ਦਾ ਹੁੰਦਾ ਵਾ ਪ੍ਰੈਸ਼ਰ। ਐਪਲੀਕੇਸ਼ਨ ਹੁੰਦੀ ਹੈ ਕਈ ਗੱਡੀਆਂ ਦੀ, ਉਹ ਤੋਂ ਵੀ ਚੈੱਕ ਕਰ ਸਕਦੇ ਹਾਂ। ਮੈਂ car ਦੇ ਵਿੱਚ ਹਵਾ ਭਰਨ ਵਾਲਾ ਪੰਪ ਰੱਖਿਆ ਹੁੰਦਾ ਵਾ। ਇਹ 12 ਵੋਲਟ ਵਾਲੇ ਪਲੱਗ 'ਚ ਲੱਗ ਕੇ ਅਤੇ ਇਹ ਹਵਾ ਭਰ ਦਿੰਦਾ ਵਾ। ਅਤੇ ਹੁਣ ਇਹਦੇ ਨਾਲ ਹੀ ਹਵਾ ਘਟਾਉਣੀ ਆ। ਇਹਦਾ ਕੀ ਹੈਗਾ ਵਾ ਕਿ ਜਿਹੜੀ ਆ ਇਹਦੀ ਟੂਟੀ ਹੈਗੀ ਆ, ਇਹ ਵਾਲੀ ਥੋੜ੍ਹੀ ਢਿੱਲੀ ਜਿਹੀ ਕੱਸ ਦੇਣੀ ਉੱਥੇ ਅਤੇ ਹਵਾ ਉਹ ਲੀਕ ਕਰਨ ਲੱਗ ਜਾਣੀ, ਜਾਂ ਕਿਸੇ ਚੀਜ਼ ਨਾਲ ਆਪਾਂ ਉਹ ਦੱਬ ਸਕਦੇ ਹੁੰਦੇ ਹਾਂ ਅਤੇ ਉੱਦਾਂ ਵੀ ਬਈ ਹਵਾ ਨਿਕਲ ਜਾਂਦੀ ਆ। ਅਤੇ ਜੇ ਜ਼ਿਆਦਾ ਹਵਾ ਨਿਕਲ ਗਈ ਤਾਂ ਫਿਰ ਪੰਪ ਨੂੰ ਚਲਾ ਕੇ ਹਵਾ ਭਰ ਦੇਣੀ। ਹੁਣ ਮੈਂ ਇਹਦਾ ਪ੍ਰੈਸ਼ਰ ਘਟਾਉਣਾ ਵਾ, ਇਸ ਲਈ ਮੈਂ ਇਹਦੀ ਆਹ ਟੂਟੀ ਥੋੜ੍ਹੀ ਢਿੱਲੀ ਕੱਸੂੰਗਾ ਅਤੇ ਤੁਹਾਨੂੰ ਆਵਾਜ਼ ਵੀ ਸੁਣੇਗੀ ਹਵਾ ਲੀਕ ਹੋਣ ਦੀ। ਹੁਣ ਮੇਰੇ ਕੋਲੋਂ air ਪ੍ਰੈਸ਼ਰ ਜ਼ਿਆਦਾ ਲੋ ਹੋ ਗਿਆ ਸੀਗਾ ਅਤੇ ਇਸ ਲਈ ਮੈਂ ਹੁਣ ਪੰਪ ਔਨ ਕਰਕੇ ਹਵਾ ਭਰ ਰਿਹਾ ਵਾਂ। ਅਤੇ ਜਿੰਨਾ ਕੁ ਰੈਕਮੈਂਡਡ ਪ੍ਰੈਸ਼ਰ ਹੈਗਾ, ਉਹ 'ਤੇ ਇੱਕ ਜਾਂ ਦੋ ਕੁ ਜ਼ਿਆਦਾ ਰੱਖੀਦਾ ਹੁੰਦਾ ਵਾ, ਕਿਉਂਕਿ ਫਿਰ ਜਦੋਂ ਆਪਾਂ ਟੂਟੀ ਖੋਲ੍ਹਣੀ ਆ ਉਦੋਂ air ਥੋੜ੍ਹੀ ਫਿਰ ਲੀਕ ਹੋ ਜਾਣੀ ਆ। ਜਾਂ ਉਹ ਵਾਲੀ ਟੂਟੀ ਵਾਲਾ ਪੰਪ ਖਰੀਦਣਾ ਚਾਹੀਦਾ ਵਾ ਜਿਹੜੇ ਜਿੰਦੀ ਚੂੜੀਆਂ ਨਹੀਂ ਹੁੰਦੀਆਂ, ਸਿੱਧਾ ਕਲਿੱਕ ਹੋ ਕੇ ਵੀ ਲੱਗ ਜਾਂਦਾ ਅਤੇ ਸਿੱਧਾ ਨਿਕਲ ਜਾਂਦਾ ਵਾ। ਅਤੇ ਬਾਕੀ ਜਿਹੜਾ ਜਿਵੇਂ ਤੁਹਾਨੂੰ ਪ੍ਰਾਈਸ ਸਹੀ ਲੱਗਦਾ, ਉਸ ਹਿਸਾਬ ਨਾਲ ਖਰੀਦਣਾ ਜਾਂ ਅਵੇਲੇਬਿਲਿਟੀ ਵੀ ਦੇਖਣੀ ਆ। ਇੱਦਾਂ ਕਰਕੇ ਮੈਂ car ਦੇ ਸਾਰੇ ਟਾਇਰਾਂ ਦਾ ਪ੍ਰੈਸ਼ਰ ਚੈੱਕ ਕਰ ਲੈਂਦਾ ਹੁੰਦਾ ਅਤੇ ਸੈੱਟ ਕਰ ਲੈਂਦਾ ਹੁੰਦਾ ਵਾ। ਅਤੇ ਉਸ ਤੋਂ ਮਗਰੋਂ ਥੋੜ੍ਹਾ ਜਿਹਾ car ਡਰਾਈਵ ਕਰਦਾ ਹੁੰਦਾ ਵਾ, ਕਿਉਂਕਿ ਜਿਹੜਾ ਸੈਂਸਰ ਵਾ ਪ੍ਰੈਸ਼ਰ ਅਪਡੇਟ ਹੋਣਾ ਵਾ, ਉਹ ਖੜ੍ਹੀ car ਦਾ ਸਹੀ ਅਪਡੇਟ ਨਹੀਂ ਹੁੰਦਾ ਹੈਗਾ। ਬਾਕੀ ਮਾਡਲ 'ਤੇ ਡਿਪੈਂਡ ਕਰਦਾ, ਹੋਰ ਕਿਸੇ ਦਾ ਸਹੀ ਵੀ ਹੋ ਜਾਂਦਾ ਹੋਵੇ। ਇਹ car ਨੂੰ ਥੋੜ੍ਹਾ ਜਿਹਾ ਡਰਾਈਵ ਕਰਨਾ ਪੈਂਦਾ ਵਾ, ਉਸ ਤੋਂ ਮਗਰੋਂ ਸਹੀ ਸ਼ੋਅ ਹੋਣ ਲੱਗ ਜਾਂਦਾ ਵਾ ਅਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪ੍ਰੈਸ਼ਰ ਸਹੀ ਹੈ ਜਾਂ ਥੋੜ੍ਹਾ ਮੋਟਾ ਵਧਾਉਣਾ ਘਟਾਉਣਾ ਵਾ। ਖਿਆਲ ਰੱਖੋ ਆਪਣਾ। ਜੇ ਕੁਐਸਚਨ ਹੋਇਆ ਤਾਂ ਕਮੈਂਟਾਂ 'ਚ ਪੁੱਛ ਪੁੱਛ ਸਕਦੇ ਹੋ। Take care.